25,000 ਨੌਕਰੀਆਂ ਦਾ ਕੱਲ੍ਹ ਆਪਾਂ ਨੇ ਵਾਅਦਾ ਕੀਤਾ ਹੈ, ਗਰੰਟੀ ਦਿੱਤੀ ਹੈ ਔਰ ਇੱਕ ਮਹੀਨੇ ਦੇ ਵਿੱਚ ਵਿੱਚ ਉਹ ਰਿਕਰੂਟਮੈਂਟਸ, ਉਹਨਾਂ ਦਾ ਐਡਵਰਟਾਈਜ਼ਮੈਂਟ, ਨੋਟੀਫਿਕੇਸ਼ਨ ਜਾਰੀ ਹੋ ਜਾਊਗਾ। ਔਰ ਉਹਦੇ ਵਾਸਤੇ ਤੁਹਾਡੇ ਕੋਲੇ ਬਹੁਤ ਸਾਰੇ ਲੋਕ ਆਉਣਗੇ, ਸਾਡਾ ਮੁੰਡਾ ਹੈ ਜੀ, ਆ ਸਾਡੀ ਕੁੜੀ ਹੈ ਜੀ, ਆ ਥੋੜ੍ਹਾ ਜਿਹਾ ਇੰਨੇ ਕੁ ਜੇ ਕਿਤੇ ਹੋ ਜੇ ਤੁਹਾਡੇ ਸਾਈਨ, ਬਸ ਥੋੜ੍ਹੇ ਜਿਹੇ ਨੰਬਰ ਘਟਦੇ ਨੇ। ਇਹਦਾ ਮਤਲਬ ਜੇ ਤੁਸੀਂ ਸਾਈਨ ਕਰਦੇ ਹੋ, ਸਿਫਾਰਿਸ਼ ਕਰਦੇ ਹੋ, ਤੁਸੀਂ ਕਿਸੇ ਹੋਰ ਦਾ ਹੱਕ ਮਾਰ ਰਹੇ ਹੋ। ਭਾਵੇਂ ਉਹਦੀ ਸ਼ਾਇਦ ਤੁਹਾਡੇ ਤੱਕ ਪਹੁੰਚਣਾ ਹੋਵੇ, ਭਾਵੇਂ ਵੋਟ ਉਹਨੇ ਆਪਾਂ ਨੂੰ ਹੀ ਪਾਈ ਹੋਵੇ। ਦੇਖੋ, ਜੇ ਆਪਾਂ ਟੇਲਰ ਮਾਸਟਰ ਕੋਲ ਜਾਂਦੇ ਹਾਂ, ਆਪਾਂ ਲੇਟ ਹੁੰਨੇ ਆ, ਵਿਆਹ ਪਰਸੋਂ ਨੂੰ ਹੈ, ਉਹ ਕਹਿੰਦਾ ਜੀ ਅਗਲੇ ਵੀਰਵਾਰ ਤੱਕ ਮੈਂ ਪੈਂਟ ਸ਼ਰਟ ਸਿਉਂ ਦੂੰਗਾ। ਆਪਾਂ ਕੀ ਕਹਿੰਦੇ ਆ ਫਿਰ? 50 ਰੁਪਏ ਵੱਧ ਲੈ ਲਈਂ ਯਾਰ, ਮੈਨੂੰ ਪਰਸੋਂ ਨੂੰ ਵਿਆਹ ਹੈ। ਲੇਟ ਤਾਂ ਤੁਸੀਂ ਹੋ, 50 ਰੁਪਏ ਵੱਧ ਲੈ ਕੇ ਉਹ ਸਿਉਂ ਤਾਂ ਦੇਊਗਾ ਤੁਹਾਡਾ, ਪਰ ਕਿਸੇ ਹੋਰ ਦਾ ਤਾਂ ਰੋਕੂਗਾ ਉਹ, ਕਿਸੇ ਹੋਰ ਨੂੰ ਲਾਰਾ ਲਾਊਗਾ, ਯਾਰ ਅੱਜ ਕਰਨੇ ਰਹਿੰਦੇ ਆ ਥੋੜ੍ਹਾ ਜਿਹਾ, ਪਰਸੋਂ ਨੂੰ ਆ ਜੀਂ। ਇੱਥੋਂ ਚੱਲ ਪੈਂਦਾ ਕੰਮ ਆਪਣਾ। ਕੱਲੀ ਦਫ਼ਤਰੀ, ਸਰਕਾਰੀ ਦਫ਼ਤਰੀ ਰਿਸ਼ਵਤ ਨਹੀਂ ਹੁੰਦੀ। ਤੁਸੀਂ ਟਾਈਮ ਤੇ ਜਾਂਦੇ, ਤੁਸੀਂ ਟਾਈਮ ਤੇ ਜਾਂਦੇ ਤਾਂ ਤੁਹਾਡਾ ਵਿਆਹ ਤੋਂ ਪਹਿਲਾਂ ਉਹ ਸੂਟ ਬਣ ਜਾਂਦਾ, ਪਰ ਤੁਸੀਂ ਲੇਟ ਹੋ ਤੇ ਤੁਸੀਂ ਉਹਦੇ ਬਦਲੇ 'ਚ ਉਹਨੂੰ ਵੱਧ ਪੈਸੇ ਦੇਤੇ ਤੇ ਉਹਨੇ ਕਿਸੇ ਹੋਰ ਦਾ ਰੋਕ ਲਿਆ। ਸੋ ਜੇ ਤੁਸੀਂ ਕੋਈ ਸਿਫਾਰਿਸ਼ ਇਹੋ ਜਿਹੀ ਕਰੋਗੇ ਤਾਂ ਫਿਰ ਇਹਦਾ ਮਤਲਬ ਕਿਸੇ ਹੋਰ ਦਾ ਹੱਕ ਮਾਰੋਗੇ। Aam Aadmi Party ਇਸ ਕੰਮ ਵਾਸਤੇ ਨਹੀਂ ਬਣੀ।